Captain Amrinder Singh ਨੇ ਪਹਿਲੀ ਵਾਰ ਮਜੀਠੀਆ ਨੂੰ ਨਸ਼ੇ ਦੇ ਮੁੱਦੇ ਤੇ ਜੇਲ੍ਹ ਭੇਜਣ ਦਾ ਦਾਅਵਾ ਕੀਤਾ ਤਾਂ ਮਜੀਠੀਆ ਨੇ ਵੀ ਤਿੱਖੇ ਲਹਿਜੇ ਦੇ ਵਿੱਚ ਇਸ ਦਾ ਜਵਾਬ ਦਿੱਤਾ। ਮਜੀਠੀਆ ਨੇ ਕਿਹਾ ਕਿ ਉਹਨਾਂ ਦਾ ਨਾਂ ਸੁਣਦੇ ਹੀ ਕੈਪਟਨ ਦੇ ਹੱਥ ਪੈਰ ਕੰਬਣ ਲੱਗ ਜਾਂਦੇ ਨੇ।
And those people, including Majithia, who has been doing all this business, will be our prime target. ਅਸੀਂ ਫੜਾਂਗੇ ਔਰ ਇਹਨਾਂ ਨੂੰ we will deal with them according to the law of the land and they will go behind bars.
ਉਹਦੇ ਹੱਥ ਤਾਂ ਮੇਰਾ ਨਾਂ ਸੁਣਦੇ ਹੀ ਕੰਬਣ ਲੱਗ ਪੈਂਦੇ, ਉਹਨੂੰ ਕੀ ਫੜਦਾ ਮੈਨੂੰ, ਐਵੇਂ ਮਾਰੀ ਜਾਂਦੇ।
ਈਡੀ ਵੱਲੋਂ ਸਮਨ ਕੀਤੇ ਦੌਰਾਨ ਪੰਜਾਬ ਕਾਂਗਰਸ ਨੇ ਮਜੀਠੀਆ ਦੇ ਖਿਲਾਫ ਸੀਬੀਆਈ ਜਾਂਚ ਦੀ ਮੰਗ ਕੀਤੀ ਸੀ, ਪਰ ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਸੀਬੀਆਈ ਜਾਂਚ ਦੀ ਕੋਈ ਲੋੜ ਨਹੀਂ ਤੇ ਹੁਣ ਉਹੀ ਕੈਪਟਨ ਚੋਣਾਂ ਤੋਂ ਪਹਿਲਾਂ ਮਜੀਠੀਆ ਨੂੰ ਨਸ਼ਿਆਂ ਦੇ ਕਾਰੋਬਾਰ ਵਿੱਚ ਸ਼ਾਮਲ ਦੱਸ ਜੇਲ੍ਹ ਭੇਜਣ ਦਾ ਦਾਅਵਾ ਕਰਨ ਲੱਗੇ ਨੇ। ਉੱਥੇ ਹੀ ਮਜੀਠੀਆ ਵੀ ਕੈਪਟਨ ਨੂੰ ਉਹਨਾਂ ਦੇ ਲਹਿਜੇ ਵਿੱਚ ਹੀ ਜਵਾਬ ਦੇ ਰਹੇ ਨੇ। ਸਿਰਫ ਕੈਪਟਨ ਹੀ ਨਹੀਂ, ਮਜੀਠੀਆ ਨੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਵੀ ਲਲਕਾਰਿਆ।
ਭਗਵੰਤ ਮਾਨ ਸੋਫੀ ਨਹੀਂ, ਉਹ ਸੋਫੀ ਸੀ ਕਿ ਪੀਤੀ ਸੀ ਜਦੋਂ ਬੋਲ ਰਿਹਾ? ਮੈਨੂੰ ਨਹੀਂ ਪਤਾ ਜੀ। ਉਹਨੂੰ ਪੁੱਛ ਲਿਓ, ਉਹਨਾਂ ਲੱਤਾਂ ਦੀ ਇੰਨੀ ਜਾਨ ਨਹੀਂ ਹੈ ਨਾ ਤਿੰਨਾਂ ਚਾਰਾਂ 'ਚ। ਉਹ ਕੇਜਰੀਵਾਲ ਚੂਹਾ ਜਾ ਵੀ ਮੈਨੂੰ ਕੱਖ ਨਹੀਂ ਕਰ ਸਕਦਾ।